ਸਤਿ ਸ਼੍ਰੀ ਅਕਾਲ ਜੀ, ਮੈਂ ਸਾਬੀ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ, ਉਹ ਆਪਣੇ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਬਣਾ ਰਹੇ ਹਾਂ। ਆਪਣੇ ਖੇਤਾਂ ਦੇ ਜੋ ਬਾਬਰ ਸਿਸਟਮ ਲੱਗਾ ਹੈ, ਬਾਬਰ ਸਿਸਟਮ ਦੇ ਵਿੱਚ ਜੋ ਵੀ ਕੱਦੂ ਦੀ ਕਾਸ਼ਤ ਆਪਾਂ ਕਰਦੇ ਹਾਂ, ਕੱਦੂ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਕੱਦੂ ਦਾ ਆਪਣਾ ਕਿਹੜਾ ਬੀਜ ਲਾਈਏ ਤੇ ਕਿੰਨੀ ਕੁ ਬੀਜ ਦੀ ਮਾਤਰਾ ਪੈਂਦੀ ਹੈ ਤੇ ਕਿੰਨੀਆਂ ਖਾਲੀਆਂ ਪਾਉਣੀਆਂ ਚਾਹੀਦੀਆਂ ਤੇ ਕਿੱਡੀ ਦੂਰੀ ਤੇ ਕੱਦੂ ਲਾਉਣਾ ਚਾਹੀਦਾ ਹੈ, ਖਾਲੀ ਤੋਂ ਖਾਲੀ ਦਾ ਕਿੰਨਾ ਡਿਸਟੈਂਸ ਚਾਹੀਦਾ ਹੈ ਤੇ ਆਪਾਂ ਨੂੰ ਕੱਦੂ ਵਾਸਤੇ ਕਿੰਨੀਆਂ ਖਾਦਾਂ ਦੀ ਲੋੜ ਹੈ। ਇਹ ਸਾਰੇ ਵਿਸ਼ੇ ਤੇ ਅੱਜ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਬਾਕੀ ਇੱਕ ਜਿਹੜਾ ਜ਼ਰੂਰੀ ਸੁਨੇਹਾ ਮੈਂ ਤੁਹਾਨੂੰ ਦੇਣਾ ਚਾਹੁੰਦਾ, ਉਹ ਕੱਦੂ ਦੇ ਵਿਸ਼ੇ ਤੇ ਇਹ ਹੈ ਵੀ ਕੱਦੂ ਨੂੰ ਆਪਾਂ ਇੱਕ ਦੋ ਸਾਲ ਤੋਂ ਬਾਅਦ ਉਸੇ ਵਾਹਣ 'ਚ ਨਾ ਲਾਈਏ। ਬਾਬਰ ਸਿਸਟਮ ਦੇ ਵਿੱਚ ਤਾਂ ਆਪਾਂ ਬਾਬਰ ਸਿਸਟਮ ਨੂੰ ਪੱਟ ਕੇ ਨਹੀਂ ਲਾ ਸਕਦੇ, ਪਰ ਜੋ ਆਪਣੇ ਬਾਹਰ ਵਾਹਣਾਂ ਦੇ ਵਿੱਚ ਖੇਤ 'ਚ ਕੱਦੂ ਲਾਉਂਦੇ ਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਉਹ ਦੋ ਸਾਲ ਤੋਂ ਲਗਾਤਾਰ ਤੋਂ ਬਾਅਦ ਕੱਦੂ ਨਾ ਲਾਉਣ, ਕਿਉਂਕਿ ਜਿੱਥੇ ਆਪਾਂ ਲਗਾਤਾਰ ਕੱਦੂ ਲਾਉਂਦੇ ਹਾਂ, ਉੱਥੇ ਵਾਹਣ ਦੇ ਵਿੱਚ ਫੰਗਸ ਆ ਜਾਂਦੀ ਹੈ। ਫੰਗਸ ਆ ਜਿਹੜੇ ਉਹ ਕੱਦੂ ਨੂੰ ਉੱਠਣ ਨਹੀਂ ਦਿੰਦੀ। ਪਰ ਬਾਬਰ ਸਿਸਟਮ ਦੇ ਵਿੱਚ ਆਪਾਂ ਪਹਿਲੇ ਤਿੰਨ ਸਾਲ ਤੱਕ ਕੱਦੂ ਲਾ ਸਕਦੇ ਹਾਂ, ਉਸ ਤੋਂ ਬਾਅਦ ਤਾਂ ਆਪਾਂ ਨੂੰ ਤੋਰੀ ਲਾਉਣੀ ਪੈਂਦੀ ਹੈ, ਕਿਉਂਕਿ ਜਦੋਂ ਆਪਾਂ ਕੱਦੂ ਲਾ ਦਿੰਦੇ ਹਾਂ, ਫੰਗਸ ਇੰਨੀ ਆ ਜਾਂਦੀ ਹੈ ਵੀ ਕੱਦੂ ਨੂੰ ਹੋਣ ਹੀ ਨਹੀਂ ਦਿੰਦੀ। ਜਦੋਂ ਵੀ ਕੱਦੂ ਲੱਗਣ ਲੱਗਦੇ ਹੈ ਤੇ ਉਹਦੀ ਬੱਲਾਂ ਖਤਮ ਹੋ ਜਾਂਦੀਆਂ ਹੈਗੀਆਂ। ਇਹ ਸਾਰੇ ਵਿਸ਼ੇ ਤੇ ਆਪਾਂ ਕੱਦੂ ਬਾਰੇ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਦੇ ਵਿੱਚ ਗੱਲਬਾਤ। ਸਭ ਤੋਂ ਪਹਿਲਾਂ ਆਪਾਂ ਖੇਤ ਨੂੰ ਵਾਹ ਵਹਾਈ ਕਰਕੇ ਸਾਫ਼ ਸੁਥਰਾ ਕਰੀਏ। ਵਾਹ ਵਹਾਈ ਇਸ ਗੱਲ ਤੇ ਨਿਰਭਰ ਕਰਦੀ ਹੈ ਵੀ ਆਪਣੇ ਖੇਤਾਂ ਦੇ ਵਿੱਚ ਕਿੰਨੇ ਕੁ ਨਦੀਨ ਨੇ, ਉਹਨਾਂ ਨੂੰ ਸਾਫ਼ ਕਰਨ ਲਈ ਆਪਾਂ ਨੂੰ ਹਲਾਂ ਦੀ ਲੋੜ ਹੈ ਜਾਂ ਰੋਟਾਵੇਟਰ ਮਾਰੀਏ। ਵਾਹ ਵਹਾਈ ਤੋਂ ਬਾਅਦ ਆਪਾਂ ਮਿੱਟੀ ਨੂੰ ਸਾਫ਼ ਕਰਨ ਦੇ ਲਈ ਸੁਹਾਗਾ ਜ਼ਰੂਰ ਦੇ ਦਈਏ। ਸੁਹਾਗਾ ਮਾਰਨ ਤੋਂ ਬਾਅਦ ਆਪਾਂ ਖਾਦਾਂ ਦੀ ਗੱਲ ਕਰੀਏ। ਖਾਦਾਂ ਇੱਕ ਕਿੱਲੇ ਦੇ ਵਿੱਚ ਤਿੰਨ ਗੱਟੇ ਸੁਪਰ, ਇੱਕ ਗੱਟਾ ਪਟਾਸ, ਇੱਕ ਗੱਟਾ ਯੂਰੀਆ, ਇਹ ਖਾਦਾਂ ਵੱਟਾਂ ਵਾਲੇ ਥਾਵਾਂ ਤੇ ਪਾਈਏ, ਕਿਉਂਕਿ ਬਾਬਰ ਸਿਸਟਮ ਦੇ ਵਿੱਚ ਖਾਲੀ ਤੋਂ ਖਾਲੀ ਦੀ ਦੂਰੀ ਬਹੁਤ ਦੂਰ ਹੁੰਦੀ ਹੈ। ਇਸ ਲਈ ਆਪਾਂ ਜਿਹੜੀਆਂ ਖਾਦਾਂ ਪਾਉਣੀਆਂ ਨੇ, ਜਿੱਥੇ ਆਪਾਂ ਖਾਲੀਆਂ ਪਾਉਣੀਆਂ ਨੇ, ਉਹਨਾਂ ਥਾਵਾਂ ਤੇ ਹੀ ਖਾਦਾਂ ਪਾਈਏ। ਜੇਕਰ ਆਪਾਂ ਖਾਲੀ ਤੋਂ ਖਾਲੀ ਦੀ ਗੱਲ ਕਰੀਏ ਬਾਬਰ ਸਿਸਟਮ ਦੇ ਵਿੱਚ, ਉਹ ਆਪਾਂ ਬਾਰਾਂ ਤੋਂ ਪੰਦਰਾਂ ਫੁੱਟ ਰੱਖੀਏ। ਬੀਜ ਤੋਂ ਬੀਜ ਦਾ ਫਾਸਲਾ ਦੋ ਫੁੱਟ ਤੇ ਲਾਈਏ। ਇਸ ਤੋਂ ਬਾਅਦ ਗੱਲ ਕਰਦੇ ਹਾਂ ਬੀਜ ਕੱਦੂ ਦੇ ਬੀਜ ਦੀ। ਕੱਦੂ ਦੇ ਬੀਜ ਦੀਆਂ ਬਹੁਤ ਸਾਰੀਆਂ ਵਰਾਇਟੀਆਂ ਆਉਂਦੀਆਂ ਹਨ, ਪਰ ਆਪਾਂ ਖੇਤਾਂ ਦੇ ਵਿੱਚ ਬੱਲਬ ਕੱਦੂ ਹੀ ਲਾਈਏ, ਕਿਉਂਕਿ ਪੇੜੇ ਕੱਦੂ ਦੀ ਵਿਕਰੀ ਬਹੁਤ ਘੱਟ ਹੁੰਦੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੀ ਏ ਯੂ ਦੀ ਵਰਾਇਟੀ ਪੰਜਾਬ ਕੋਮਲ ਬਾਰੇ। ਇਹ ਬਹੁਤ ਸੋਹਣੀ ਵਰਾਇਟੀ ਹੈ। ਇਹ ਬਿਜਾਈ ਤੋਂ ਪਹਿਲੀ ਤੁੜਾਈ ਸੱਤਰ ਦਿਨਾਂ ਦੇ ਬਾਅਦ ਦੇ ਜਾਂਦੀ ਹੈ। ਇਸ ਕਿਸਮ ਦੇ ਫਲ ਹਲਕੇ ਹਰੇ ਰੰਗ ਦੇ ਹੁੰਦੇ ਹਨ। ਫਲ ਬਹੁਤ ਕੂਲੇ ਹੁੰਦੇ ਹਨ, ਜੋ ਚੌਥੀ ਜਾਂ ਪੰਜਵੀਂ ਗੰਢ ਤੋਂ ਬਾਅਦ ਅਗਾਂਹ ਲੱਗਣੇ ਸ਼ੁਰੂ ਹੋ ਜਾਂਦੇ ਹਨ। ਇਸ ਕਿਸਮ ਨੂੰ ਵਿਸ਼ਾਣੂ ਰੋਗ ਨਹੀਂ ਲੱਗਦਾ। ਇਹ ਕਿਸਮ ਦੋ ਸੌ ਤੋਂ ਢਾਈ ਸੌ ਕੁਇੰਟਲ ਝਾੜ ਦੇ ਜਾਂਦੀ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਹਾਈਵੇਜ਼ ਕੰਪਨੀ ਦਾ ਜੈਦੇਵ ਦੀ। ਇਹ ਕਿਸਮ ਬਹੁਤ ਵਧੀਆ ਹੈ, ਬਹੁਤੇ ਕਿਸਾਨ ਇਸ ਦੀ ਵਰਤੋਂ ਕਰਦੇ ਹਨ। ਇਸ ਕਿਸਮ ਦੇ ਫਲ ਦਾ ਰੰਗ ਗੂੜਾ ਹਰਾ ਹੁੰਦਾ ਹੈ।
ਮਾਰਕੀਟ ਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਇਹੀ ਕਿਸਮ ਵਿਕਦੀ ਹੈ। ਇਸ ਕਿਸਮ ਦਾ ਝਾੜ ਦੋ ਸੌ ਪੰਜਾਹ ਕੁਆਂਟਲ ਦੇ ਨੇੜੇ ਤੇੜੇ ਬਾਬਰ ਸਿਸਟਮ ਤੇ ਆ ਜਾਂਦਾ ਹੈ। ਇੱਕ ਏਕੜ ਦੇ ਲਈ ਚਾਰ ਸੌ ਗ੍ਰਾਮ ਬੀਜ ਦੀ ਵਰਤੋਂ ਬਹੁਤ ਹੁੰਦੀ ਹੈ। ਇਹ ਵਰਾਇਟੀ ਪਹਿਲੀ ਤੜਾਈ ਪੈਂਹਠ ਦਿਨਾਂ ਦੇ ਬਾਅਦ ਦੇ ਦਿੰਦੀ ਹੈ। ਬੀਜ ਨੂੰ ਲਾਉਣ ਤੋਂ ਪਹਿਲਾਂ ਕੈਪਟਨ ਕੈਪਟਾਨ ਦਵਾਈ ਨਾਲ ਸੋਧ ਲੈਣਾ ਚਾਹੀਦਾ ਹੈ, ਪਰ ਜੋ ਕੰਪਨੀਆਂ ਦੇ ਬੀਜ ਆਉਂਦੇ ਹੈ, ਉਹ ਪਹਿਲਾਂ ਹੀ ਸੋਧੇ ਹੋਏ ਆਉਂਦੇ ਹੈ। ਉਹਨਾਂ ਨੂੰ ਆਪਾਂ ਦੁਬਾਰੀ ਦੁਬਾਰਾ ਦਵਾਈ ਨਾ ਲਾਈਏ, ਕਿਉਂਕਿ ਫਿਰ ਜਰਮੀਨੇਸ਼ਨ ਤੇ ਅਸਰ ਪੈ ਜਾਂਦਾ ਹੈ। ਬੀਜ ਲਾਉਣ ਤੋਂ ਬਾਅਦ ਖਾਲੀਆਂ ਦੇ ਵਿੱਚ ਪਾਣੀ ਦੇ ਲਈ ਸੱਤ ਤੋਂ ਅੱਠ ਦਿਨ ਦੇ ਅੰਦਰ ਬੀਜ ਹਰੇ ਹੋ ਜਾਣਗੇ। ਇੱਕ ਧਿਆਨ ਦੇਈਏ ਕਿ ਜਿੱਥੇ ਆਪ ਬੀਜ ਲਾਈਏ, ਆਪਾਂ ਬੀਜ ਲਾਈਏ, ਉੱਥੇ ਪਾਣੀ ਨਹੀਂ ਚੜ੍ਹਨਾ ਚਾਹੀਦਾ, ਉੱਥੇ ਸਿੱਲ ਹੀ ਜਾਵੇ। ਜੇ ਪਾਣੀ ਚੜ੍ਹ ਗਿਆ ਤਾਂ ਬੀਜ ਹਰੇ ਨਹੀਂ ਹੋਣੇ। ਮਈ ਮਹੀਨੇ ਗਰਮੀ ਬਹੁਤ ਹੁੰਦੀ ਹੈ, ਪਾਣੀ ਦਾ ਆਪਾਂ ਪੂਰਾ ਧਿਆਨ ਰੱਖਣਾ ਹੈ। ਕਈ ਵਾਰ ਪਾਣੀ ਦੀ ਘਾਟ ਨਾਲ ਬੱਲਾਂ ਸੜ ਜਾਂਦੀਆਂ ਹਨ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।